ਤਾਂ ਉਧਰ ਮਹਾਸ਼ਿਵਰਾਤਰੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਇੱਕ ਪਾਸੇ ਦੇਸ਼ ਵਿਦੇਸ਼ ਵਿੱਚ ਸ਼ਰਧਾਲੂ ਸ਼ਿਵ ਮੰਦਰਾਂ 'ਚ ਮੱਥਾ ਟੇਕ ਰਹੇ ਨੇ, ਤਾਂ ਉੱਥੇ ਖੰਨਾ ਵਿੱਚ ਵੀ ਸ਼ਰਧਾਲੂ ਮੰਦਰਾਂ ਦੇ ਵਿੱਚ ਮੱਥਾ ਟੇਕਣ ਪਹੁੰਚੇ ਨੇ। ਜੇਕਰ ਖੰਨਾ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਦੇ ਵੱਲੋਂ ਮੰਦਰਾਂ ਦੀ ਸੁਰੱਖਿਆ ਨੂੰ ਲੈ ਕੇ ਸਖਤ ਪ੍ਰਬੰਧ ਕੀਤੇ ਨੇ। ਤਾਂ ਖੰਨਾ ਜੀਟੀ ਰੋਡ ਤੇ ਸਥਿਤ ਸਰਸਵਤੀ ਮੰਦਿਰ ਵਿਖੇ ਮੱਥਾ ਟੇਕਣ ਉਪਰੰਤ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਨੇ ਲੋਕਾਂ ਨੂੰ ਸ਼ਿਵਰਾਤਰੀ ਦੀ ਵਧਾਈ ਦਿੱਤੀ ਹੈ। ਤਾਂ ਉੱਥੇ ਹੀ ਪੁਲਿਸ ਪ੍ਰਬੰਧਾਂ ਬਾਰੇ ਗੱਲਬਾਤ ਕੀਤੀ ਹੈ ਤਾਂ ਐਸਐਸਪੀ ਨੇ ਕਿਹਾ ਕਿ ਖੰਨਾ ਪੁਲਿਸ ਜ਼ਿਲ੍ਹੇ ਵਿੱਚ ਕੁੱਲ 88 ਮੰਦਰਾਂ 'ਚ ਜ਼ਿਲ੍ਹਾ ਪੁਲਿਸ ਤਾਇਨਾਤ ਕੀਤੀ ਹੈ। ਇਤਿਹਾਸਿਕ ਮੰਦਰ ਸਮਰਾਲਾ ਅਤੇ ਪਾਇਲ ਦੇ ਵਿੱਚ 400 ਦੇ ਕਰੀਬ ਪੁਲਿਸ ਬਲ ਤਾਇਨਾਤ ਹੈ ਤੇ ਸੀਸੀਟੀਵੀ ਕੈਮਰਾ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ।
ਜੀ ਦੇਖਿਏ, ਸ਼ਿਵਰਾਤਰੀ, ਮਹਾਸ਼ਿਵਰਾਤਰੀ ਦਾ ਜੋ ਪਰਵ ਹੈਗਾ, ਖੰਨਾ ਜ਼ਿਲ੍ਹੇ ਦੇ ਵਿੱਚ ਟੋਟਲ 88 ਥਾਵਾਂ ਤੇ ਵੱਖ-ਵੱਖ ਮੰਦਿਰਾਂ ਦੇ ਵਿੱਚ ਸ਼ਰਧਾਲੂ ਦਰਸ਼ਨ ਹੇਠ ਜਾ ਰਹੇ ਨੇ। ਖੰਨਾ ਦੇ ਵਿੱਚ ਦੋ ਮੇਨ ਮੰਦਿਰ ਨੇ, ਇੱਕ ਤਾਂ ਸਮਰਾਲਾ ਦੇ ਵਿੱਚ ਚੈਲਾ ਦਾ ਤੇ ਦੂਜਾ ਪਾਇਲ ਦਾ। ਉੱਥੇ ਥੋੜਾ ਜਿਹਾ ਜ਼ਿਆਦਾ ਇਕੱਠ ਹੋਣ ਦੀ ਉਮੀਦ ਹੈਗੀ ਤੇ ਪੁਲਿਸ ਨੇ ਆਪਣੇ ਪੁਖਤਾ ਇੰਤਜ਼ਾਮ ਕੀਤੇ ਹੋਏ ਹੈ। ਸਾਡੀ ਤਕਰੀਬਨ ਤਕਰੀਬਨ ਸਾਰੀ ਫੋਰਸ ਬਾਹਰ ਹੈ ਤੇ ਸਾਰੀ ਫੋਰਸ ਲੱਗੀ ਹੋਈ ਹੈ। ਚੈਲਾ ਵਾਲੇ ਮੰਦਿਰ ਦੇ ਜੋ ਵੈਨਿਊ ਹੈਗਾ, ਉੱਥੇ ਸਾਡੇ ਤਕਰੀਬਨ 200 ਤੇ ਤਕਰੀਬਨ ਸਾਡੇ ਪੁਲਿਸ ਪਰਸੋਨਲ ਲੱਗੇ ਹੋਏ, ਸਿਮਿਲਰਲੀ ਪਾਇਲ ਦੇ ਵੀ, ਤੇ ਪੂਰੇ ਜੋ ਲਾਅ ਐਂਡ ਆਰਡਰ ਦਾ ਬੰਦੋਬਸਤ ਹੈਗਾ ਤੇ ਸ਼ਰਧਾਲੂਆਂ ਦੇ ਲਈ ਇੱਕ ਸਮੂਥ ਜੋ ਮੰਦਿਰਾਂ ਦਾ ਦਰਸ਼ਨ ਹੈ, ਉਹ ਕਰਾਉਣ ਦੇ ਲਈ ਪੁਲਿਸ ਦੀ ਤੈਨਾਤੀ ਕੀਤੀ ਹੋਈ ਹੈ ਤੇ ਸ਼ਰਧਾਲੂ ਆ ਰਹੇ ਨੇ। ਹਜੇ ਤੱਕ I think 50-60% ਲੋਕੀ ਆ ਚੁੱਕੇ ਨੇ, ਧੀਰੇ ਧੀਰੇ ਹੌਲੀ ਹੌਲੀ ਆਉਣਗੇ। ਉਹਨਾਂ ਦੇ ਲਈ ਵੀ ਪੂਰਾ ਪੁਖਤਾ ਇੰਤਜ਼ਾਮ ਹੈ। ਸ਼ਾਮ ਤੱਕ ਪੁਲਿਸ ਪੂਰੀ ਤੈਨਾਤ ਰਹੇਗੀ।
ਮੈਮ, ਜੇ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਕਿ ਉਸ ਤੋਂ ਬੰਦੇ ਕਾਰਵਾਈ ਕੀਤੀ ਜਾਵੇਗੀ?
ਹਾਂਜੀ, ਜ਼ਰੂਰ। ਇਸ ਕਰਕੇ ਹੀ ਪੁਲਿਸ ਉੱਥੇ ਤੈਨਾਤ ਹੈ। ਸਪੈਸ਼ਲ ਜਿੱਥੇ ਜ਼ਿਆਦਾ ਭੀੜ ਹੈ, ਉੱਥੇ ਪੁਲਿਸ ਦੇ ਅਸਿਸਟੈਂਸ ਬੂਥ ਵੀ ਲੱਗੇ ਹੋਏ ਹੈ। ਪੁਲਿਸ ਨੇ ਖੋਇਆ ਪਾਇਆ ਕੇਂਦਰ ਜੋ ਟੈਂਪਰੇਰੀ, ਉਹ ਵੀ ਲਾਇਆ ਹੋਇਆ ਹੈ। ਸੀਸੀਟੀਵੀ ਕੈਮਰਾਜ਼ ਵੀ ਲੱਗੇ ਹੋਏ ਹੈ। ਉੱਥੇ ਪਬਲਿਕ ਅਨਾਉਂਸਮੈਂਟਸ ਵੀ ਕੀਤੀ ਜਾਂਦੀ ਹੈ ਤਾਂ ਕਿ ਲੋਕਾਂ ਨੂੰ ਕਿਸੇ ਚੀਜ਼ ਦੀ ਕੋਈ ਪਰੇਸ਼ਾਨੀ ਨਾ ਹੋਏ ਤੇ ਅਗਰ ਕੁਝ ਛੋਟੀ ਜਿਹੀ ਵੀ ਤਾਂ ਘਟਨਾ ਕੁਝ ਹੁੰਦੀ ਹੈ ਤੇ ਉਹਨਾਂ ਨੂੰ ਪਾਕਟ ਮਾਰ ਹੋ ਗਏ ਜਾਂ ਇੱਦਾਂ ਦੇ ਕੁਝ ਲੋਕੀ ਹੋ ਗਏ, ਉਹਨਾਂ ਦੇ ਲਈ ਉਹਨਾਂ ਨੂੰ ਉਹ ਚੇਤਾਵਨੀਆਂ ਵੀ ਦਿੰਦੀ ਜਾਂਦੀ, ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੰਦੀ ਜਾਂਦੀ ਹੈ ਤੇ ਅਗਰ ਕੁਝ ਹੋ ਜਾਂਦਾ ਹੈ, ਉਹਦੀ ਇਮੀਡੀਏਟਲੀ ਐਕਸ਼ਨ ਵੀ ਲਿਆ ਜਾਏਗਾ।
ਤੇ ਮੈਮ, ਅੱਜ ਸ਼ੁਭ ਦਿਹਾੜੇ ਸ਼ਿਵਰਾਤਰੀ ਮੌਕੇ ਤੇ ਖੰਨਾ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਅੱਜ ਦੇ ਪਰਵ ਦੀ ਬਹੁਤ ਬਹੁਤ ਸ਼ੁਭਕਾਮਨਾਵਾਂ ਵੀ ਹੈਗੀ ਤੇ ਆਪਣਾ ਪਰਵ ਮਨਾਉਣ ਤੇ ਆਪਣੇ ਦਰਸ਼ਨ ਕਰਨ ਜਾਣ ਤੇ ਪੁਲਿਸ ਆਪਣੇ ਵੱਲੋਂ ਪੂਰੀ ਤੈਨਾਤ ਹੈਗੀ ਤੇ ਪੁਲਿਸ ਵੱਲੋਂ ਉਹਨਾਂ ਨੂੰ ਪੂਰਾ ਅਸਿਸਟੈਂਸ ਹੈਗਾ ਤੇ ਆਪਣੇ ਦੁਬਾਰਾ ਖੰਨਾ ਦੇ ਵਾਸੀਆਂ ਨੂੰ ਮਹਾਸ਼ਿਵਰਾਤਰੀ ਦੇ ਇਸ ਪਰਵ ਦੀ ਬਹੁਤ ਬਹੁਤ ਸ਼ੁਭ।